ਨਾਲ ਸਿੰਘ ਜਥੇਬੰਦੀਆਂ ਜੁੜੀਆਂ, ਉਹਨਾਂ ਦਾ ਕਰਕੇ ਹੀ ਤਾਂ ਅੱਜ ਸਾਡਾ ਸਾਰਾ ਗਵਾਂਢ ਸਾਡੇ ਨਾਲ ਹੈ।
ਜਿਹੜਾ ਧੱਕਾ ਕਰਦਾ ਨਾ ਗਰੀਬ ਨਾਲ, ਉਹਦੇ ਨਾਲ ਸੌਦਾ ਵੀ ਲੱਗੂਗਾ, ਉਹਦੇ ਨਾਲ ਇਸ- ਇਸੇ ਤਰ੍ਹਾਂ ਹੀ ਹੋਊਗਾ। ਹੁਣ ਇੱਕ ਘ- ਇੱਕ ਅੱਧਾ ਘਰ ਹੁੰਦਾ ਹੀ ਮਾਫ ਵੀ ਕਰਦੇ ਵੀ ਚੱਲ ਚੱਲਾਂ ਦੇ, ਹਨਾ। ਹੁਣ ਕਿੰਨੇ ਘਰ ਬਰਬਾਦ ਕਰੇ, ਇੱਕ ਨਹੀਂ, ਦੋ ਨਹੀਂ, ਇਕੱਠੇ ਦਸ ਬਾਰਾਂ ਘਰ ਆ ਜਿਨ੍ਹਾਂ ਤੇ ਕਬਜ਼ਾ ਕਰਕੇ ਬੈਠਾ। ਉਹ ਇਹ ਕੋਈ ਚੰਗੀ ਗੱਲ ਆ? ਦਸ ਹਜ਼ਾਰ ਦੀ, ਵੀਹ ਹਜ਼ਾਰ ਦੀ, ਲੱਖ ਦੀ, ਉਹਨੂੰ ਕਹੋ ਵੀ ਕਿਸ਼ਤਾਂ ਰਹੀ ਪੈਸੇ ਤਾਰ। ਆਪਾਂ ਕਿਸੇ ਨੂੰ ਘਰੋਂ ਬੇਘਰ ਕਰ ਦੇਣਾ, ਘਰ ਤੇ ਕਬਜ਼ਾ ਕਰਨਾ, ਕੋਈ ਚੰਗੀ ਕਰਤੂਤ ਥੋੜਾ ਹੈਗੀ ਆ। ਜੇ ਤੂੰ ਪੈਸੇ ਵਾਲਾ ਹੋਊਗਾ, ਤੂੰ ਆਪਣੇ ਘਰ ਹੋਊਗਾ, ਪਰ ਤੂੰ ਹੱਕ ਸੱਚ ਤੇ ਖੜ। ਸਹੀ ਗੱਲ ਕਿ ਨਹੀਂ?
ਅੱਜ ਫਿਰ ਕਿੰਨੇ ਘਰਾਂ ਦਾ ਕਬਜ਼ਾ ਦਬਾ ਰਹੇ ਹੋ ਜੀ?
ਆ ਇੱਕ ਟੋਟਲ ਦਸ ਘਰ ਹੈ ਨਾ ਬਾਬਾ ਜੀ।
ਆ ਰਹੇ ਨੇ, ਦੇਖ ਸਕਦੇ ਹੋ ਘਰ ਦਾ ਕਬਜ਼ਾ ਦਬਾਉਣ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਵੀਡੀਓ ਕਰ ਦੋ ਸ਼ੇਅਰ। ਦੇਖ ਸਕਦੇ ਹੋ ਘਰ ਦਾ ਦਬਾਉਣ ਨਾਲ ਕਬਜ਼ਾ ਦਬਾਉਣ ਲਈ ਸੰਤੋਸ਼ ਰਾਣੀ ਨੂੰ ਸੰਤੋਸ਼ ਰਾਣੀ ਨੂੰ ਘਰ ਦਾ ਕਬ- ਕਬਜ਼ਾ ਦਬਾਉਣ ਲਈ ਨਿਹੰਗ ਸਿੰਘ ਜਥੇਬੰਦੀਆਂ ਅੱਗੇ ਵਧ ਰਹੀਆਂ ਨੇ। ਦੇਖ ਸਕਦੇ ਹੋ ਜੀ, ਗੋਬਿੰਦ ਸਿੰਘ ਸ਼ਾਜਲੀ ਤੇ ਨਾਲ ਨਿਹੰਗ ਸਿੰਘ ਜਥੇਬੰਦੀਆਂ ਸੰਤੋਸ਼ ਰਾਣੀ ਨੂੰ ਘਰ ਦਾ ਕਬਜ਼ਾ ਦਿਵਾਉਣਾ। ਦੇਖੋ ਆਹ ਮਤਾਵਾ, ਦੇਖ ਕਿੰਨਾ ਅੱਖਾਂ 'ਚੋਂ ਹੰਝੂ ਦੇਖ ਸਕਦੇ ਹੋ ਜੀ। ਦੇਖ ਸਕਦੇ ਹੁਣ ਦੇਖ ਸਕਦੇ ਹੋ ਵੀ ਜਿੰਦਾ ਤੋੜਨ ਲਈ ਅੱਗੇ ਵੱਧ ਚੁੱਕੇ ਨੇ। ਪੂਰੇ ਜੋਸ਼ ਦੇ ਵਿੱਚ ਦੇਖ ਸਕਦੇ ਹੋ ਤਸਵੀਰਾਂ ਜੀ, ਦੇਖ ਸਕਦੇ ਹੋ ਜੀ ਤਸਵੀਰਾਂ।
ਇੱਕ ਵਾਰੀ ਚਾਬੀ ਨਾਲ ਖੋਲ ਕੇ ਤੋੜ ਦੇ, ਦੇਖ ਸਕਦੇ ਹੋ ਕਿ ਗੋਬਿੰਦ ਸਿੰਘ ਲੌਂਗ ਜੋ ਛਾਜਲੀ ਨੇ ਜਿੰਦਾ ਤੋੜ ਰਹੇ ਨੇ, ਕਬਜ਼ਾ ਲੈ ਰਹੇ ਨੇ ਅੱਜ ਮਕਾਨ ਦਾ।
ਦੇਖ ਸਕਦੇ ਹੋ ਜੀ।
ਉਹ ਪਿੱਛੇ ਹੋ, ਐ ਨਾ ਕਰੋ ਤੁਸੀਂ, ਅਰੇ ਹੋ ਜਾਓ।
ਦੇਖ ਸਕਦੇ ਹੋ ਜੀ, ਜਿੰਦਾ ਤੋੜ ਕੇ ਘਰ ਦੇ ਵਿੱਚ ਦਾਖਲ ਹੋ ਚੁੱਕੇ ਨੇ। ਦੇਖ ਸਕਦੇ ਹੋ ਜੀ ਤਸਵੀਰਾਂ। ਤੋੜ ਦੋ ਗੇਟ, ਤੋੜ ਦੋ। ਅੰਦਰ ਪ੍ਰਵੇਸ਼ ਹੋ ਗਏ ਜੀ। ਦੇਖ ਸਕਦੇ ਹੋ ਜੀ, ਦੇਖ ਸਕਦੇ ਹੋ ਜੀ, ਮਕਾਨ ਦੇ ਵਿੱਚ ਦਾਖਲ ਹੋ ਚੁੱਕੇ ਨੇ ਜੀ। ਦੇਖ ਚੁੱਕੇ ਜੀ, ਘਰ ਦੇ ਵਿੱਚ ਦਾਖਲ ਹੋ ਗਏ। ਸੰਤੋਸ਼ ਰਾਣੀ ਨੂੰ ਉਹਦਾ ਘਰ ਦਬਾਉਣ 'ਚ ਕਾਮਯਾਬ ਹੋ ਗਏ। ਦੇਖ ਸਕਦੇ ਹੋ ਜੀ।
ਕਬਜ਼ਾ ਜੋ ਕਰ ਲਿਆ ਮਕਾਨ ਦੇ ਵਿੱਚ।
ਤੇਰੇ ਗੁੰਡਾਗਰਦੀ ਲੈ ਚਲੇਗੀ। ਵਿੱਚ ਨਿਹੰਗ ਸਿੰਘਾਂ ਨੇ ਕਬਜ਼ਾ ਦਬਾਤਾ ਸੰਤੋਸ਼ ਰਾਣੀ ਨੂੰ। ਦੇਖ ਸਕਦੇ ਹੋ ਜੀ, ਨਿਹੰਗ ਸਿੰਘਾਂ ਨੇ ਜਿਹੜਾ ਕਬਜ਼ਾ ਘਰ ਦਾ ਦਬਾਉਣ ਦੇ ਵਿੱਚ ਕਾਮਯਾਬ ਹੋ ਗਏ।
ਦੂਜਾ ਜਿੰਦਾ ਵੀ ਤੋੜ ਰਹੇ ਨੇ।
ਨਿਹੰਗ ਸਿੰਘ ਜਥੇਬੰਦੀਆਂ ਤੇ ਕਿਸਾਨ ਮਜ਼ਦੂਰ ਜਥੇਬੰਦੀਆਂ ਨੇ ਅੱਗੇ ਹੋ ਕੇ ਲੜਾਈ ਜਿਹੜਾ ਤੋੜਿਆ ਜਾ ਰਿਹਾ ਹੈ।
ਹਿੰਦੂ ਖਤਰੇ 'ਚ ਹੈ। ਅੱਜ ਲਹਿਰੇ ਗਾਗੇ ਦੇ ਵਿੱਚ ਇੱਕ ਹਿੰਦੂ ਪਰਿਵਾਰ ਮਤਲਬ ਕਿ ਘਰੋਂ ਬੇਘਰ ਕੀਤਾ ਹੋਇਆ। ਮੈਂ ਉਹਨਾਂ ਜਿਹੜੀਆਂ ਰੋਜ਼ ਕਹਿੰਦੇ ਨੇ ਵੀ ਹਿੰਦੂ ਖਤਰੇ 'ਚ ਹੈ ਜੀ, ਹਿੰਦੂ ਖਤਰੇ 'ਚ ਹੈ, ਹਿੰਦੂ ਖਤਰੇ 'ਚ ਹੈ, ਅੱਜ ਮੈਂ ਉਹਨਾਂ ਜਥੇਬੰਦੀਆਂ ਨੂੰ ਜਿਹੜੀਆਂ ਮਤਲਬ ਕਿ ਇਹ ਢਕਵੰਜ ਕਰਦੀਆਂ ਨੇ ਵੀ ਹਿੰਦੂ ਖਤਰੇ 'ਚ, ਉਹਨਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਇੱਕ ਹਿੰਦੂ ਪਰਿਵਾਰ ਘਰੋਂ ਕੱਢਿਆ ਹੋਇਆ ਇੱਕ ਤਕੜੇ ਫਾਈਨੈਂਸਰ ਨੇ ਮਤਲਬ ਕਿ ਘਰ ਨੂੰ ਕਬਜ਼ਾ ਕੀਤਾ ਹੋਇਆ। ਅੱਜ ਕੋਈ ਵੀ ਹਿੰਦੂ ਜਥੇਬੰਦੀ ਇੱਥੇ ਦਿਸ ਨਹੀਂ ਰਹੀ, ਸਿੱਖ ਜਥੇਬੰਦੀਆਂ ਲੜ ਰਹੀਆਂ ਉਹਨਾਂ ਦੇ ਹੱਕ 'ਚ।
ਪਰ ਸੱਚ ਨਾਲ ਸੱਚੇ ਪਾਤਸ਼ਾਹ ਨੇ ਸਾਨੂੰ ਸੱਚ ਦਾ ਬਾਣਾ ਦਿੱਤਾ ਤੇ ਸੱਚ ਦੀ ਇਹ ਗੱਲ ਕਰੋ।
ਉਹ ਅੱਜ ਲੋਕਾਂ ਨੇ ਤੈਅ ਕਰਤਾ। ਅਸੀਂ ਇੱਕ ਘਰ ਤੇ ਕਰਾਤਾ ਕਬਜ਼ਾ, ਦੂਜੇ ਘਰ ਵੱਲ ਅਸੀਂ ਜਾ ਰਹੇ ਹਾਂ।
ਜਿਹੜਾ ਧੱਕਾ ਕਰਦਾ ਨਾ ਗਰੀਬ ਨਾਲ, ਉਹਦੇ ਨਾਲ ਸੌਦਾ ਵੀ ਲੱਗੂਗਾ, ਉਹਦੇ ਨਾਲ ਇਸੇ ਤਰ੍ਹਾਂ ਹੀ ਹੋਊਗਾ। ਆਪਾਂ ਕਿਸੇ ਨੂੰ ਘਰੋਂ ਬੇਘਰ ਕਰ ਦੇਣਾ, ਘਰ ਤੇ ਕਬਜ਼ਾ ਕਰਨਾ ਕੋਈ ਚੰਗੀ ਕਰਤੂਤ ਥੋੜਾ ਹੈਗੀ ਆ। ਜੇ ਤੂੰ ਪੈਸੇ ਵਾਲਾ ਹੋਊਗਾ ਤੂੰ ਆਪਣੇ ਘਰ ਹੋਊਗਾ, ਪਰ ਤੂੰ ਹੱਕ ਸੱਚ ਤੇ ਖੜ। ਕਈ ਬੀਬੀਆਂ ਏਦਾਂ ਦੀਆਂ ਜਿਹਦੇ ਘਰ ਉਹਨਾਂ ਨੇ ਕਿਸ਼ਤਾਂ ਤੇ ਲੈ ਕੇ ਬਣਾਇਆ ਹੋਇਆ ਵਾ। ਇੱਕ ਬੀਬੀ ਇੱਥੇ ਆਉਣੀ ਆ, ਉਹ ਰੰਡੀ ਆ, ਇੱਕੋ ਇੱਕ ਬੱਚਾ, ਉਹਦਾ ਬੱਚਾ ਮੋਟਰਸਾਈਕਲ ਤੇ ਖਿਲਾਰ ਕੇ ਉਹਨੂੰ ਧਮਕੀਆਂ ਦਿੰਦਾ ਪਿਸਤੌਲ ਦਿਖਾ ਕੇ ਤੈਨੂੰ ਗੋਲੀ ਮਾਰ ਦਾਂਗੇ। ਇਹ ਕਿੱਦਾਂ ਦੇ ਕੰਮ ਹੋਏ ਹੈ ਵੀ ਜੇ ਤੂੰ ਗਰੀਬਾਂ ਨੂੰ ਗੋਲੀਆਂ ਦੀਆਂ ਧਮਕੀਆਂ ਦੇਣਾ ਵਾ, ਤੂੰ ਹੱਦ ਹੋ ਗਈ ਆ। ਤੂੰ ਰੱਬ ਤੋਂ ਡਰ, ਰੱਬ ਦੀ ਚਪੇੜ ਪੈਣ ਲੱਗਿਆ ਪਤਾ ਨਹੀਂ ਲੱਗਣਾ। ਇਹ ਮਹਾਰਾਜ ਦਾ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਉਹ ਕੱਖਾਂ ਚੋਂ ਲੱਖਾਂ ਚ ਸੁੱਟ ਦਿੰਦਾ, ਲੱਖਾਂ ਚੋਂ ਕੱਖਾਂ ਚ ਕਰ ਦਿੰਦਾ। ਵੀ ਰੱਬ ਤੋਂ ਡਰ ਕੇ ਰਹੋ ਵੀ।
ਤੇ ਅੱਜ ਫਿਰ ਇੱਕ ਘਰ ਨੂੰ ਕਬਜ਼ਾ ਦਿਵਾਉਣ 'ਚ ਕਿਵੇਂ ਕਾਮਯਾਬ ਹੋ ਗਏ ਜੀ?
ਕਾਮਯਾਬ ਹੋ ਗਏ ਆ ਜੀ। ਮਹਾਰਾਜ ਕੀ ਸਾਰੇ ਕਰਾਂਗੇ।
ਤੇ ਹੁਣ ਦੂਜੇ ਦੂਜੇ ਘਰ ਵੱਲ ਚੱਲੇ ਹੋ?
ਬਾਕੀ ਸੰਗ ਮੈਂ ਸੰਗਤਾਂ ਦੇ ਜਿਵੇਂ ਸੰਗਤ ਕਹੂਗੀ ਉਸ ਹਿਸਾਬ ਨਾਲ ਚੱਲਾਂਗੇ।
ਇਹੋ ਜਿਹੇ ਲੋਕ ਜਿਨ੍ਹਾਂ ਦੇ ਮੂੰਹ ਨੂੰ ਖੂਨ ਲੱਗਿਆ ਹੁੰਦਾ ਕਰਦਾ ਹੁੰਦਾ। ਮੈਂ ਤੁਹਾਨੂੰ ਉਹਦੇ ਵੀ ਦੱਸਿਆ ਸੀ ਵੀ ਇਹ ਕਹਾਣੀਆਂ ਘੜ ਰਹੇ ਨੇ ਤੇ ਇਹ ਇਹਨਾਂ ਦੀਆਂ ਚਾਲਾਂ ਨੇ, ਕਿਉਂਕਿ ਜਦੋਂ ਸੰਘਰਸ਼ ਲੜਦੇ ਆ ਐਦੋਂ ਵੀ ਵੱਡੇ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਨੇ ਜਿਹੜੇ ਸਾਹਮਣੇ ਆਉਣਗੇ। ਜੇ ਇਹੋ ਜਿਹੀਆਂ ਕਾਰਵਾਈਆਂ ਤੋਂ ਡਰਨ ਲੱਗੇ ਕੋਈ ਪਰਵਾਹ ਨਹੀਂ, ਆਪਣੀ ਲੜਾਈ ਦਿਸ਼ਾ ਠੀਕ ਤੀ, ਜਦੋਂ ਦਿਸ਼ਾ ਠੀਕ ਹੋਵੇ ਫਿਰ ਰਾਹ ਆਪ ਹੀ ਬਣਦਾ ਜਾਂਦਾ। ਉਹ ਅੱਜ ਲੋਕਾਂ ਨੇ ਤੈਅ ਕਰਤਾ। ਅਸੀਂ ਇੱਕ ਘਰ ਤੇ ਕਰਾਤਾ ਕਬਜ਼ਾ, ਦੂਜੇ ਘਰ ਵੱਲ ਅਸੀਂ ਜਾ ਰਹੇ ਹਾਂ। ਇਹਨਾਂ ਦਾ ਘਰ ਵਸੇਬਾ ਤੇ ਬੇਗਮਪੁਰਾ ਵਸਾ ਕੇ ਆ ਜਿਹੜਾ ਅਸੀਂ ਦਮ ਲਵਾਂਗੇ।
ਹਾਂਜੀ ਗੋਬਿੰਦ ਜੀ, ਤੁਸੀਂ ਨੇ ਅੱਜ ਦੋ ਘਰਾਂ ਦੇ ਜਿਹੜਾ ਕਹਿੰਦੇ ਆ ਵੀ ਕਬਜ਼ਾ ਲੈਣ 'ਚ ਸਫਲ ਹੋ ਗਏ, ਜਿੰਦੇ ਤੋੜ ਕੇ ਤੁਸੀਂ ਮਾਈਆਂ ਨੂੰ ਬਿਠਾਇਆ ਹੈ। ਹੋਰ ਕੀ ਕੀ ਕਹਿੰਦੇ? ਇੱਕ ਤੀਜਾ ਘਰ ਕਹਿੰਦੇ ਸੀ, ਹੋਰ ਵੀ ਕਹਿੰਦੇ ਸੀ, ਕੀ ਕੀ ਮੰਗਾਂ ਰਹਿ ਗਈਆਂ?
ਉਹ ਤੇ ਜਿਹੜੇ ਤੀਜੇ ਦੀ ਹੈ ਉਹਦੇ ਤੇ ਸਾਡੀਆਂ ਮੰਗਾਂ ਨੇ ਕੁਛ, ਇੱਕ ਤਾਂ ਉਹਦਾ ਮੋਟਰਸਾਈਕਲ ਹੈ, ਇੱਕ ਉਹਦਾ ਮੋਬਾਈਲ ਹੈ ਤੇ ਕੁਛ ਪੰਜਾਹ ਹਜ਼ਾਰ ਰੁਪਈਆ ਉਹਦੇ ਨਾਲ ਕਰਿਆ ਤੀ ਦੇਣਾ, ਜਾਣੀ ਕਿ ਤੀਜੇ ਨਾਲ। ਉਹ ਅਸੀਂ ਪ੍ਰਸ਼ਾਸਨ ਨੂੰ ਮਿਲ ਕੇ ਜੇ ਕੋਈ ਦੁਬਾਰਾ ਸੰਘਰਸ਼ ਦੀ ਲੋੜ ਪਈ ਤਾਂ ਕਰਾਂਗੇ। ਕੁਛ ਮੰਗਾਂ ਰਹਿੰਦੀਆਂ ਨੇ ਤੇ ਨਾਲ ਇਹਦੇ ਮੰਗ ਹੈ ਵੀ ਬਲਦੀਪ ਤੇ ਹੋਰ ਇਹਦੀ ਉੱਚ ਪੱਧਰੀ ਜਾਂਚ ਪੜਤਾਲ ਤੱਕ ਸਾਡਾ ਇਹ ਸੰਘਰਸ਼ ਹੈ ਜਾਰੀ ਰਹੂਗਾ। ਪਰ ਅਸੀਂ ਅੱਜ ਜਿਹੜਾ ਐਸ ਟੀਮ ਦੇ ਧਰਨਾ ਲੱਗਿਆ ਹੋਇਆ ਸੀ ਉਹ ਹੱਲ ਫਿਰ ਅਸੀਂ ਕਬਜ਼ਿਆਂ ਤੇ ਸਮਾਪਤ ਕਰਦੇ ਹਾਂ ਤੇ ਤੁਹਾਡਾ ਸਾਰੀ ਪ੍ਰੈਸ ਦਾ ਧੰਨਵਾਦ ਕਰਦੇ ਹਾਂ ਬਹੁਤ, ਲਹਿਰਾ ਪ੍ਰੈਸ ਦਾ ਤੇ ਹੋਰ ਆਲੇ ਦੁਆਲੇ ਛਾਜਲੀ ਵਾਲੇ ਜਿਹੜੇ ਵੀ ਸੰਗਰੂਰ ਤੋਂ ਸਾਡੇ ਮਿੱਤਰ ਦੋਸਤ ਵੀਰਾਂ ਨੇ ਸਾਡੀ ਕਵਰੇਜ ਕੀਤੀ, ਹੱਕ ਸੱਚ ਦੀ ਆਵਾਜ਼ ਨੂੰ ਉਠਾਇਆ, ਉਹਨਾਂ ਦਾ ਬਹੁਤ ਧੰਨਵਾਦ ਹੈ। ਯਾਨੀ ਕਿ ਅਸੀਂ ਜਿਹੜੀ ਮੰਗ ਕਰਦੇ ਹਾਂ ਤੁਹਾਡੇ ਅੱਜ ਕੈਮਰੇ ਰਾਹੀਂ ਇਕੱਲੇ ਬਲਦੀਪ ਤੇ ਕਾਰਵਾਈ ਦੀ ਮੰਗ ਕਰਦੇ ਆ, ਹੋਰ ਸਾਡੀ ਕਿਸੇ ਨਾਲ ਕੋਈ ਰੰਜਿਸ਼ ਨਹੀਂ, ਕਿਸੇ ਉਹਨਾਂ ਦੇ ਪਰਿਵਾਰ ਨਾਲ। ਜੇ ਕਿਸੇ ਤੇ ਕੋਈ ਹੋਰ ਕਿਸੇ ਵੀ ਦੂਜੇ ਵਿਅਕਤੀ ਤੇ ਕਿਸੇ ਤੇ ਕੋਈ ਕਾਰਵਾਈ ਹੋਗੀ ਤਾਂ ਉਹ ਅਸੀਂ ਜਾਣੀ ਕਿ ਵਾਪਸ ਲਵਾਂਗੇ। ਕਰਜ਼ੇ ਦੇ ਬਦਲੇ ਕਿਸੇ ਦਾ ਘਰ, ਕਿਸੇ ਦੀ ਦੁਕਾਨ ਤੇ ਕਿਸੇ ਨੂੰ ਜਾਣੀ ਕਿ ਜੇਲ੍ਹ ਤੇ ਕਿਸੇ ਨੂੰ ਜਾਣੀ ਕਿ ਕਿਸੇ ਨਾਲ ਧੱਕੇਸ਼ਾਹੀ ਨਹੀਂ ਹੋਣ ਤੇ ਉਹ ਇਹ ਮਜ਼ਦੂਰ ਮੁਕਤੀ ਮੋਰਚਾ ਮ- ਪੰਜਾਬ ਦਾ ਫੈਸਲਾ ਹੈ।
ਮਜ਼ਦੂਰ ਮੁਕਤੀ ਮੋਰਚਾ ਪੰਜਾਬ ਜਿੰਦਾਬਾਦ।
ਆਪਣੇ ਘਰਾਂ ਦਾ ਕਬਜ਼ਾ ਲੈਣ ਲਈ ਮਾਈਆਂ ਅੱਗੇ ਬੈਠੀਆਂ ਨੇ। ਹਾਂਜੀ ਮਾਤਾ ਜੀ, ਆਪਣਾ ਮਕਾਨ ਹੈ? ਕਿੰਨੇ ਸਮੇਂ ਤੋਂ ਥੋਥੋਂ ਮਕਾਨ ਇਹ ਖੋ- ਖੋਇਆ ਹੋਇਆ ਹੈ?
ਤਕਰੀਬਨ ਡੇਢ ਸਾਲ ਹੋ ਗਿਆ ਜੀ।
ਕਿੱਥੇ ਰਹਿੰਦੇ ਸੀ ਤੁਸੀਂ?
ਕਦੇ ਆਸ਼ਰਮ 'ਚ ਰਹਿੰਦੇ ਸੀ, ਕਦੇ ਕਿਸੇ ਭੈਣ ਭਰਾ ਕੋਲ ਰਹਿੰਦੇ ਸੀ।
ਆਸ਼ਰਮ 'ਚ?
ਹਾਂਜੀ।
ਅੱਛਾ, ਅੱਜ ਅੱਜ ਫਿਰ ਪਹਿਲਾਂ ਵੀ ਉੱਦੇ ਕਬਜ਼ਾ ਦੇਖ ਸਕਦੇ ਹੋ, ਅੱਖਾਂ ਭਰੀਆਂ ਹੋਈਆਂ ਨੇ ਮਾਤਾ ਦੀਆਂ, ਇਹਨਾਂ ਦਾ ਮਕਾਨ ਹੈ ਤੇ ਅੱਜ ਫਿਰ ਕਬਜ਼ਾ ਮਿਲੂ ਤੁਹਾਨੂੰ?
ਹਾਂਜੀ, ਅੱਜ ਤਾਂ ਹੈਗੀ ਪ੍ਰਮਾਤਮਾ ਦੀ ਦਇਆ ਜੀ, ਸ- ਸੰਗਤਾਂ ਸਿੱਖ ਸੰਗਤਾਂ ਵੀ ਆਈਆਂ ਹੋਈਆਂ ਨੇ।
ਠੀਕ ਹੈ।
ਹੋਰ ਭੈਣ ਭਰਾ ਬਹੁਤ ਆਏ ਨੇ ਜੀ, ਜਥੇਬੰਦੀਆਂ ਆਈਆਂ ਹੋਈਆਂ ਸਾਡੇ ਨਾਲ।
ਠੀਕ ਹੈ। ਕਿੰਨੇ ਦਿਨ ਹੋ ਗਏ ਤੁਹਾਨੂੰ ਇਹ ਸੰਘਰਸ਼ ਲੜਦਿਆਂ ਨੂੰ?
ਸਾਨੂੰ ਤਕਰੀਬਨ ਇੱਕ ਮਹੀਨਾ ਤਾਂ ਐਸਡੀਐਮ ਦਫ਼ਤਰ 'ਚ ਹੋ ਗਿਆ ਜੀ। ਵੀਹ ਬਾਈ ਦਿਨ ਅਸੀਂ ਆਪਣੇ ਇੱਥੇ ਦਰਵਾਜ਼ੇ 'ਚ ਬੈਠੇ ਰਹੇ ਹਾਂ ਜੀ, ਕਿਸੇ ਨੇ ਨਿਸਾਰ ਨਹੀਂ ਲਈ ਸੀ ਸਾਡੀ ਤਾਂ।
ਦੇਖ ਸਕਦੇ ਹੋ ਵੀ ਸਾਰੀਆਂ ਮਾਈਆਂ ਦੇ ਜੇ ਕਹਿ ਦਈਏ ਜੀ ਅੱਖਾਂ ਭਰੀਆਂ ਹੋਈਆਂ ਨੇ, ਕਿਉਂਕਿ ਜਦੋਂ ਘਰ ਤੋਂ ਹੀ ਬੇਘਰ ਹੋ ਜੇ।
ਤਿੰਨ ਚਾਰ ਘਰਾਂ ਦਾ ਮਸਲਾ ਹੈ ਵੀਰੇ, ਸਾਡੇ ਗਰੀਬ ਕਰਕੇ ਮਗਰ ਕੋਈ ਨਹੀਂ ਸੀ ਲੱਗਿਆ। ਇਹ ਤਾਂ ਜਿਉਂਦੀਆਂ ਰਹਿਣ ਜਥੇਬੰਦੀਆਂ, ਗੋਬਿੰਦ ਪ੍ਰਧਾਨ ਛਾਜਲੀ, ਬਿੱਟੂ ਖੋਖਰ, ਇਹਨਾਂ ਨੇ ਸਾਡਾ ਸਾਥ ਦਿੱਤਾ ਤਾਂ ਅੱਜ ਅਸੀਂ ਘਰ ਦਾ ਮੂੰਹ ਦੇਖਾਂ। ਬਾਕੀ ਨਾਲ ਸਿੰਘ ਜਥੇਬੰਦੀਆਂ ਜੁੜੀਆਂ, ਉਹਨਾਂ ਦਾ ਕਰਕੇ ਹੀ ਤਾਂ ਅੱਜ ਸਾਡਾ ਸਾਰਾ ਗੁਆਂਢ ਸਾਡੇ ਨਾਲ ਹੈ।